Gurdaspur ਜ਼ਿਲ੍ਹੇ ਦੇ ਦੋ ਬਦਮਾਸ਼ ਭਰਾ, ਮਤਲਬ ਇੰਨੀ ਜ਼ਿਆਦਾ ਦਹਿਸ਼ਤ ਉਸ ਏਰੀਏ 'ਚ, ਇੰਨੇ ਜ਼ਿਆਦਾ ਵੱਡੇ ਕਾਰਨਾਮੇ ਵੀ police ਵੀ ਕਈ ਵਾਰੀ ਹੈਰਾਨ ਰਹਿ ਜਾਂਦੀ ਸੀ ਉਹਨਾਂ ਦੇ ਕਾਰਨਾਮੇ।
ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਅੰਦਰ ਤੇ ਪਰਚੇ ਦਰਜ ਹੋਣੇ ਸ਼ੁਰੂ ਹੋ ਗਏ ਸੀ। ਤਿੰਨ ਚਾਰ ਕਤਲ ਕੀਤੇ ਉਹਨਾਂ ਨੇ, ਪੈਸੇ ਲੈ ਕੇ ਕਤਲ ਕਰਦੇ ਸੀ। ਜੇ ਕਤਲ ਕੀਤਾ ਤਾਂ ਇੱਕ ਭਰਾ ਪੇਸ਼ ਹੋ ਜਾਂਦਾ ਸੀ ਅਤੇ ਦੂਜਾ ਭਰਾ ਗਵਾਹਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਸੀ। ਇਹਨੇ ਇਹ ਤਾਂ ਇੰਨੇ ਹੌਸਲੇ ਵੱਧ ਗਏ ਸੀ ਕਿ ਇਹਨਾਂ ਨੇ amritsar ਥਾਣਾ ਸ਼ਾਇਦ ਸੀ ਡਿਵੀਜ਼ਨ ਸੀਗਾ, ਉਹਦੇ ਬਿਲਕੁਲ ਨਾਲ ਪੈਸੇ ਛਾਪਣ ਦੀ ਪ੍ਰੈਸ ਲਾ ਲਈ ਇੱਕ ਵਾਰ। ਕਈ ਥਾਈਂ ਗੋਲੀ ਚੱਲੀ, ਕਈ ਥਾਈਂ ਕਬਜ਼ੇ ਕੀਤੇ, ਕਈ ਥਾਈਂ ਭੱਜੇ ਵੀ ਇਹ। ਕਾਦੀਆਂ ਲਾਗੇ ਇੱਕ ਨਰਸਿੰਗ ਸਕੂਲ ਦਾ ਮਾਲਕ ਸੀਗਾ, ਉਹ ਕਹਿੰਦਾ ਤਿੰਨ ਹਜ਼ਾਰ ਕਰੋੜ ਦਾ ਮੇਰਾ ਕਾਲਜ ਆ। ਇਹਨਾਂ ਨੇ ਉਹਨੂੰ ਅਗਵਾ ਕਰਕੇ ਰੱਖ ਲਿਆ। ਬੰਦਾ ਉਹਨੇ ਫਟਾਫਟ ਚਾਹ ਚੂਹ ਮੰਗਾਈ, ਸਾਨੂੰ ਕਹਿੰਦਾ ਵੀ ਉਹ ਮਰ ਗਿਆ। ਅਸੀਂ ਆਖਿਆ ਮਰ ਗਿਆ, ਵੀ ਜੇ ਤੁਹਾਨੂੰ ਕੱਲ੍ਹ ਨੂੰ ਕਾਤਲ ਨਹੀਂ ਨਾ ਲੱਭਦਾ ਤੁਸੀਂ ਸਾਡੇ 'ਤੇ ਪਾ ਦਿਓ। ਅਤੇ ਉਹ ਜਦੋਂ ਸੀ ਏ ਪੁੱਛਗਿੱਛ ਕਰਨੀ ਹੁੰਦੀ ਸੀ ਤਾਂ ਉਹ ਸਿੱਧਾ ਲੰਮਾ ਪਿਆ ਕੋਈ ਉੱਚੀ ਉੱਚੀ ਰੋਣ ਲੱਗ ਪੈਣਾ, ਉਹਨੇ ਚੀਕਾਂ ਮਾਰਨੀਆਂ, ਪੈਰ ਫੜ ਲੈਣੇ। ਜਦੋਂ ਜ਼ਮਾਨਤ ਹੋ ਜਾਣੀ ਸਾਲਾ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਉਹਨਾਂ ਨੇ। ਇਹ ਬੰਦੇ ਇਹ ਰੱਬ ਨੇ ਬਣਾਈ ਇਹੋ ਜਿਹੇ ਹੁੰਦੇ ਆ, ਇਹ ਸੁਧਰ ਹੀ ਨਹੀਂ ਸਕਦੇ। ਇਹ ਦੋਵੇਂ ਭਰਾ gurdaspur ਜ਼ਿਲ੍ਹੇ ਦੇ ਰਹਿਣ ਵਾਲੇ ਸੀ। ਬੜੀ ਇੰਟਰਸਟਿੰਗ ਤਫਤੀਸ਼ ਸੀ ਇਹ, ਮਤਲਬ ਇਹਦੇ ਵਿੱਚ ਕਈ ਟਵਿਸਟ ਆਏ। ਇਹ ਜਿਵੇਂ ਤੁਸੀਂ ਲਾ ਲਓ, ਇਹ ਦੋਵੇਂ ਸੁਭਾਅ ਤੋਂ ਹੀ ਅਪਰਾਧੀ ਸੀਗੇ। ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਅੰਦਰ ਤੇ ਪਰਚੇ ਦਰਜ ਹੋਣੇ ਸ਼ੁਰੂ ਹੋ ਗਏ ਸੀ। ਪਹਿਲੋਂ ਉਹਨਾਂ ਸ਼ਰਾਬ ਕੱਢਣੀ ਸ਼ੁਰੂ ਕੀਤੀ, ਉਦੋਂ ਚਿੱਟਾ ਵਗੈਰਾ ਜਾਂ ਲਟਰਮ ਪਟਰਮ ਇਹ ਨਹੀਂ ਸੀ ਹੁੰਦਾ। ਜੇ ਮਤਲਬ ਆਪਾਂ ਇਹੋ ਜਿਹੇ ਵੇਖੀਏ ਨਾ ਵੀ ਸਮਝੋ ਤੁਸੀਂ ਜਿਹੜਾ ਬਿਸ਼ਨੋਈ ਗੈਂਗਸਟਰ ਆ, ਇਹ ਉਸ ਇਲਾਕੇ ਦੇ ਬਿਸ਼ਨੋਈ ਸੀਗੇ ਸਮਝੋ ਤੁਸੀਂ। ਲੁੱਟਾਂ ਮਾਰਾਂ, ਖੋਹਾਂ, ਇੱਕ ਦੋ ਕਤਲ ਵੀ ਕੀਤੇ ਇਹਨਾਂ ਨੇ, ਉਹ 'ਚੋਂ ਵੀ ਬਰੀ ਹੋ ਗਏ। ਗਵਾਹਾਂ ਨੂੰ ਡਰਾਉਣਾ ਧਮਕਾਉਣਾ, ਇਹਨਾਂ ਦਾ ਕੰਮ ਇਹ ਸੀਗਾ। ਜੇ ਕਤਲ ਕੀਤਾ ਦੋ ਭਰਾਵਾਂ ਨੇ, ਤਿੰਨ ਚਾਰ ਕਤਲ ਕੀਤੇ ਇਹਨਾਂ ਨੇ, ਪੈਸੇ ਲੈ ਕੇ ਕਤਲ ਕਰਦੇ ਸੀ। ਜੇ ਕਤਲ ਕੀਤਾ ਤਾਂ ਇੱਕ ਭਰਾ ਪੇਸ਼ ਹੋ ਜਾਂਦਾ ਸੀ ਅਤੇ ਦੂਜਾ ਭਰਾ ਗਵਾਹਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਸੀ। ਇੱਕ ਦੋ ਗਵਾਹ ਮਾਰਦੇ ਸੀਗੇ, ਬਾਕੀ ਸਾਰੇ ਬੈਠ ਜਾਂਦੇ ਸੀ। ਉਹ ਬਰੀ ਹੋ ਜਾਂਦਾ ਸੀਗਾ। ਉਹ ਜਦੋਂ ਬਰੀ ਹੋ ਜਾਂਦਾ ਸੀਗਾ ਫਿਰ ਦੂਸਰਾ ਪੇਸ਼ ਹੋ ਜਾਂਦਾ ਸੀ, ਉਹ ਵੀ ਬਰੀ ਹੋ ਜਾਂਦਾ ਸੀਗਾ। ਇਹਨਾਂ ਦੀ ਇੱਕ ਇਹਨੇ ਇਹ ਤਾਂ ਇੰਨੇ ਹੌਸਲੇ ਵੱਧ ਗਏ ਸੀ ਕਿ ਇਹਨਾਂ ਨੇ amritsar ਥਾਣਾ ਸ਼ਾਇਦ ਸੀ ਡਿਵੀਜ਼ਨ ਸੀਗਾ, ਉਹਦੇ ਬਿਲਕੁਲ ਨਾਲ ਪੈਸੇ ਛਾਪਣ ਦੀ ਪ੍ਰੈਸ ਲਾ ਲਈ ਇੱਕ ਵਾਰ। ਨੋ ਨੋਟ ਛਾਪਦੇ ਹੁੰਦੇ ਸੀ। ਇਹ ਤਕਰੀਬਨ ਚਾਰ ਪੰਜ ਮਹੀਨੇ ਛਾਪੇ ਇਹਨਾਂ ਨੇ। ਇਹ ਯੂਪੀ ਬਿਹਾਰ ਵੱਲ ਨੂੰ ਭੇਜਦੇ ਹੁੰਦੇ ਸੀਗੇ। ਇਹ ਲੱਗ ਹੀ ਜਾਂਦਾ ਪਤਾ ਜਦੋਂ ਲੱਗ ਹਲਚਲ ਹੁੰਦੀ ਹੈ, ਲੋਕੀ ਦਸ ਕੋਈ ਨਾ ਕੋਈ ਮੁਖਬਰ ਦੱਸ ਹੀ ਦਿੰਦਾ ਵਾ। ਪਰ ਇਹਦੇ ਵਿੱਚ ਐਡਾ ਕੋਈ ਖਾਸ ਜੁਰਮ ਬਣਦਾ ਨਹੀਂ ਹੈ, ਛੋਟੀ ਜ਼ਮਾਨਤ ਵਗੈਰਾ ਹੋ ਜਾਂਦੀ ਬੰਦੇ ਦੀ। ਚਲੋ ਕਰਦਿਆਂ ਕਰਦਿਆਂ ਇਹਨਾਂ ਦਾ ਪੂਰਾ ਨਾਮ ਬਣ ਗਿਆ ਜੀ, ਪੱਪੀ ਕੇਵਲ, ਪੱਪੀ ਕੇਵਲ ਹੋਣ ਡਿਆ ਵੀ।
ਦਹਿਸ਼ਤ ਹੋ ਗਈ ਪੂਰੀ ਫੁੱਲ ਇਹਨਾਂ ਦੀ। ਇਹਨਾਂ ਦੇ ਪਿੰਡ ਦੇ ਇੱਕ ਬੰਦੇ ਸੀ, ਚਲੋ ਉਹਨਾਂ ਦਾ ਵੇਰਵਾ ਬਾਅਦ ਚ ਆਊਗਾ, ਬੜੇ ਸ਼ਰੀਫ ਟੱਬਰ ਸੀਗਾ, ਬੜੇ ਮਗਰ ਰੱਜੇ ਪੁੱਜੇ ਬੰਦੇ ਸੀ। ਉਹਨਾਂ ਦੇ ਦਿਨ ਜੀਣਾ ਹਰਾਮ ਕੀਤਾ ਪਿਆ ਸੀ ਉਹਨਾਂ ਦਾ। ਮਤਲਬ ਉਹਨਾਂ ਸਮਝ ਲਓ ਕਿ ਉਹਨਾਂ ਨੂੰ ਉਹ ਇੱਦਾਂ ਹਾਲਤ ਸੀ ਕਿ ਉਹ ਇਹਨਾਂ ਨਾਂ ਸੁਣ ਕੇ ਕੰਬਣ ਲੱਗ ਪੈਂਦੇ ਸੀਗੇ। ਜੇ ਉਹਨਾਂ ਬਾਹਰ ਜਾਣਾ, ਕਦੀ ਕਿਸੇ ਦਾ ਉਹਨਾਂ ਦਾ ਮੁੰਡਾ ਕੁੱਟ ਦੇਣਾ। ਝਗੜਾ ਸਿਰਫ ਸੀਗਾ ਅੱਧਾ ਕਿੱਲਾ ਪੈਲੀ ਦਾ, ਉਹ ਵੀ ਦੱਬ ਲਈ ਇਹਨਾਂ ਨੇ, ਹੈ ਵੀ ਉਹਨਾਂ ਦੀ ਸੀਗੀ, ਉਹ ਵੀ ਇਹ ਦੱਬ ਗਿਆ। ਚਲੋ ਹੋਇਆ ਕੀ ਵੀ ਇਹਨਾਂ ਨੇ ਨਾ ਇੱਕ ਬੜਾ ਵੱਡਾ ਪਲੈਨਿੰਗ ਕੀਤੀ। ਪਲੈਨਿੰਗ ਕਰਨ 'ਚ ਦੋਵੇਂ ਬੜੇ ਮਾਸਟਰ ਸੀਗੇ।
ਅੱਛਾ ਜੀ।
ਮਤਲਬ ਸ- ਸਮਝ ਨਹੀਂ ਲੱਗਦੀ, ਇਹ ਐਡੇ ਤਰੀਕੇ ਨਾਲ ਕਰਦੇ ਸੀ ਮੂਰਖਾਂ ਵਾਂਗੂ ਨਹੀਂ ਵੀ ਐਵੇਂ ਕਿਸੇ ਜਿੱਦਾਂ ਅੱਜ ਕੱਲ੍ਹ ਚੱਲਦਾ, ਕਿਸੇ ਦੇ ਘਰ 'ਤੇ ਫਾਇਰਿੰਗ ਕਰਤੀ ਤੇ ਟੈਲੀਫੋਨ 'ਤੇ ਲੈ ਲਈ ਜਾਣਕਾਰੀ, ਜ਼ਿੰਮੇਵਾਰੀ ਲੈ ਲਈ ਜੀ ਮੈਂ ਫਲਾਣੇ ਬੰਦੇ ਨੇ ਫਾਇਰ ਕੀਤਾ ਜੀ ਉਹ। ਇਹਨਾਂ ਨੇ ਨਾ ਕਾਦੀਆਂ ਲਾਗੇ ਇੱਕ, ਨਾਮ ਭੁੱਲ ਭੁੱਲ ਗਿਆ ਪਿੰਡ ਦਾ, ਕਾਦੀਆਂ ਲਾਗੇ ਇੱਕ ਨਰਸਿੰਗ ਸਕੂਲ ਦਾ ਅ, ਮਾਲਕ ਸੀਗਾ, ਡਾਕਟਰ ਡਾਕਟਰ ਕਹਿੰਦੇ ਸੀ ਉਹਨੂੰ। ਇਹਨਾਂ ਨੇ ਉਹਨੂੰ ਅਗਵਾ ਕਰਕੇ ਤੇ ਸਾਡੇ ਆਪਣਾ ਅ, ਮਜੀਠੇ ਥਾਣੇ ਦਾ ਪਿੰਡ ਸੀ ਸ਼ਾਇਦ ਕੋਟਲਾ ਸੁਲਤਾਨ, ਇ- ਇਹੋ ਜਿਹਾ ਕੋਈ ਨਾਂ ਹੈ ਪਿੰਡ ਦਾ, ਮੈਨੂੰ ਭੁੱਲ ਗਿਆ। ਅ, ਆਪਣਾ ਸ਼ਾਹ ਮੁਹੰਮਦ ਉਸ ਪਿੰਡ ਦਾ ਸੀਗਾ,
ਅੱਛਾ ਜੀ।
ਜਿਹਨੇ ਜੰਗਨਾਮਾ ਸਿੰਘਾਂ ਦੇ ਗੋਰਿਆਂ ਦਾ ਲਿਖਿਆ।
ਹਾਂਜੀ।
ਇਹ ਜੀ ਉੱਥੇ ਉਹਨੂੰ ਡਾਕਟਰ ਨੂੰ ਉੱਥੇ ਲੈ ਆਏ ਚਾਰ ਪੰਜ ਜਾਣੇ ਇਹ ਰਲ ਕੇ, ਕੁਛ ਬੰਦੇ ਉਸੇ ਪਿੰਡ ਦੇ ਸੀ, ਦੋ ਤਿੰਨ ਬਾਹਰ ਦੇ ਸੀਗੇ। ਅੱਛਾ, ਇਹਨਾਂ ਦੇ ਦੋਵਾਂ ਦੀ ਇੱਕ ਮੋਡਸ ਆਪਰੈਂਡੀ ਸੀ ਵੀ ਇਹ ਕਦੀ ਵੀ ਇਕੱਠੇ ਨਹੀਂ ਰਹਿੰਦੇ।
ਅੱਛਾ ਜੀ।
ਇਹ ਨਹੀਂ ਵੀ ਇਕੱਠੇ ਕਾਬੂ ਆ ਜਾਣ। ਇੱਕ ਭਰਾ ਹਮੇਸ਼ਾ ਦੂਜੇ ਤੋਂ ਦੂਰ ਰਹਿੰਦਾ ਸੀਗਾ ਤੇ ਕਮਿਊਨੀਕੇਸ਼ਨ ਇਹਨਾਂ ਦੀ ਪੂਰੀ ਸੀਗੀ। ਮੋਬਾਈਲ ਫੋਨ ਤੋਂ ਆ ਗਏ ਸੀਗੇ ਤੇ ਮੋਬਾਈਲ 'ਤੇ ਗੱਲਾਂ ਹੁੰਦੀਆਂ ਸੀ। ਇਹਨਾਂ ਨੇ ਕੀ ਕੀਤਾ ਵੀ ਡਾਕਟਰ ਨੂੰ ਲਿਆ ਕੇ ਅ, ਉਹਨਾਂ ਦੇ ਘਰ ਇਹਨਾਂ ਨੇ ਅ, ਅਗਵਾ ਕਰਕੇ ਰੱਖ ਲਿਆ ਤੇ ਆਪ ਉਹਦੀ ਮਾਂ ਨੂੰ ਫੋਨ ਕਰਨਾ ਉਹਨਾਂ ਨੇ ਰੋਜ਼ ਦੂਜੇ ਕੁ ਦਿਨ ਵੀ ਮਾਤਾ, ਡਾਕਟਰ ਨਹੀਂ ਆਇਆ ਜੇ, ਸਾਨੂੰ ਕੰਮ ਸੀ ਉਹਨਾਂ, ਕੋਈ ਬਹੁਤ ਜ਼ਰੂਰੀ ਕੰਮ ਅਸੀਂ ਮਿਲਣਾ ਸੀਗਾ। ਉਹਨੇ ਕਹਿਣਾ ਪੁੱਤ ਉਹ ਚੰਡੀਗੜ੍ਹ ਗਿਆ ਸੀਗਾ। ਅੱਛਾ, ਅਗਲੇ ਦਿਨ ਡਾਕਟਰ ਦੇ ਫੋਨ ਤੋਂ ਡਾਕਟਰ ਕੋਲੋਂ ਉਹਦੀ ਮਾਂ ਨੂੰ ਫੋਨ ਕਰਾ ਦੇਣਾ ਵੀ ਮਾਤਾ, ਮੈਂ ਬਿਲਕੁਲ ਠੀਕ ਠਾਕ ਆ, ਉਹ ਥੋੜ੍ਹਾ ਕਾਲਜ ਦਾ ਕੰਮ ਤੇਰਾ ਬੜਾ ਉਲਝਿਆ ਹੋਇਆ ਵਾ, ਮੈਂ ਕਰਕੇ ਆਊਂਗਾ। ਨਾ ਮਤਲਬ ਹੀ ਨਹੀਂ ਜੀ, ਕਿਸੇ ਨੂੰ ਪਤਾ ਹੀ ਨਹੀਂ ਕਿ ਬੰਦਾ ਅਗਵਾ ਹੋ ਗਿਆ। ਉਹਦੀ ਮਾਂ ਨੂੰ ਨਹੀਂ ਪਤਾ, ਉਹਦੇ ਘਰ ਵਾਲੇ ਨੂੰ ਨਹੀਂ ਪਤਾ, ਇਕੱਲਾ ਉਹਨੂੰ ਪਤਾ ਸੀ ਮੈਂ ਅਗਵਾ ਹੋ ਚੁੱਕਾ ਵਾਂ। ਅੱਛਾ, ਉਹਦੇ ਡਾਕੂਮੈਂਟ ਵਗੈਰਾ ਉਹਨਾਂ ਨੇ ਤਿਆਰ ਕਰ ਲਏ ਵੀ ਕਾਲਜ ਤੂੰ ਸਾਡੇ ਨਾਲ ਆ ਦੇ। ਤਹਿਸੀਲਦਾਰ ਨਾਲ ਵੀ ਉਹ ਵੀ ਇਹੋ ਜਿਹਾ ਸੀਗਾ, ਉਹ ਉਹਦੇ ਨਾਲ ਇਹਨਾਂ ਦੀ ਗੱਲ ਗੁੱਲ ਹੋ ਗਈ ਸੀ ਵੀ ਤੂੰ ਰਜਿਸਟਰੀ ਕਰਦੀ, ਇੰਤਕਾਲ ਚਾੜ੍ਹ ਦੀ। ਫਿਰ ਡਾਕਟਰ ਨੂੰ ਇੱਕ ਘੱਟੋ ਘੱਟ ਦਸ ਪੰਦਰਾਂ ਦਿਨ ਇਹ ਕੰਮ ਚੱਲਦਾ ਰਿਹਾ। ਡਾਕਟਰ ਨੂੰ ਇਹ ਸਮਝ ਆ ਗਈ ਵੀ ਮੈਂ ਜੇ ਜੇ ਕਾਲਜ ਦੇਤਾ ਇਹਨਾਂ ਨੂੰ ਤੇ ਮੈਨੂੰ ਮੈਂ ਲੱਭਣਾ ਨਹੀਂ ਮੁੜ ਕੇ, ਮੈਨੂੰ ਇਹਨਾਂ ਕਤਲ ਕਰ ਦੇਣਾ। ਨਾ ਵੀ ਸੀ ਇਹਨਾਂ ਦਾ ਤੇ ਹੈ ਵੀ ਸੀ, ਉਹਨੂੰ ਛੱਡਣ ਦਾ ਕੋਈ ਆਈਡੀਆ ਨਹੀਂ ਸੀ ਬਣਦਾ, ਇਹਨੇ ਮਾਰਨਾ ਹੀ ਮਾਰਨਾ ਸਾਨੂੰ। ਅੱਛਾ, ਡਾਕਟਰ ਦਾ ਵੀ ਦਿਮਾਗ ਕੰਮ ਕਰਨ ਲੱਗ ਪਿਆ। ਇੱਕ ਦਿਨ ਕਿਤੇ ਉਹ ਜਿਹੜੇ ਦੋ ਅ- ਅਗਵਾਕਾਰ ਸੀਗੇ, ਜਿਨ੍ਹਾਂ ਦੇ ਘਰ ਸੀਗਾ ਉਹ, ਉਹਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤੁਹਾਨੂੰ ਕਿੰਨੇ ਪੈਸੇ ਦੇਣੇ ਕੀਤੇ ਨੇ? ਉਹ ਕਹਿੰਦੇ ਆ ਵੀ ਸਾਨੂੰ ਸਾਰਿਆਂ ਨੂੰ ਪੰਜਾਹ ਪੰਜਾਹ ਹਜ਼ਾਰ ਦੇਣਾ ਕੀਤਾ ਵੀ ਤੇ ਤਿੰਨ ਕੁ ਲੱਖ ਦੇਣਾ। ਉਹ ਕਹਿੰਦਾ ਤਿੰਨ ਹਜ਼ਾਰ ਕਰੋੜ ਦਾ ਮੇਰਾ ਕਾਲਜ ਆ। ਇਹ ਗੱਲ ਹੈਗੀ ਜੇ ਦੋ ਹਜ਼ਾਰ ਤਿੰਨ ਚਾਰ ਦੀ, ਅੱਜ ਕੱਲ੍ਹ ਦਾ ਮੈਂ ਕਿਹਾ ਪੰਜਾਹ ਕਰੋੜ ਤੋਂ ਉੱਪਰ ਹੋਣਾ ਉਹ।
ਆਂਦਾ ਜੇ ਮੈਂ ਤੁਹਾਨੂੰ ਲੱਖ ਲੱਖ ਦੇਵਾਂ ਦੇ ਸਾਰਿਆਂ ਨੂੰ, ਮੈਂ ਤੁਹਾਨੂੰ ਲੱਖ ਲੱਖ ਦੇ ਦਿੰਦਾ, ਤੇ ਇਹਨਾਂ ਦੋਨਾਂ ਕੋਈ ਨਹੀਂ, ਮੈਂ ਤੇ ਬੰਦਾ ਫਿਰ ਵੀ ਆ, ਇਹਨਾਂ ਤੋਂ ਮਾਰਿਆ ਤੁਹਾਨੂੰ ਪਾਪ ਵੀ ਨਹੀਂ ਲੱਗਣਾ, ਇਸ ਲਈ ਗੰਦ ਦੇ ਹੈਗੇ ਇਸ ਦੇ। ਅੱਛਾ, ਕਰਦਿਆਂ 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 ਉਹ ਜਦੋਂ ਵੀ ਬਾਰ-ਬਾਰ ਗੱਲ ਕਰੋ ਬੰਦੇ ਦੇ ਮਨ 'ਤੇ ਫਰਕ ਪੈਣ ਲੱਗ ਪੈਂਦਾ। ਉਹ ਡਾਕਟਰ ਉੱਦਣ ਸੀਗਾ ਘਰ ਅਤੇ ਪੱਪੀ ਸੀਗਾ, ਪੱਪੀ ਕੇਵਲ ਵੱਡਾ ਸੀ, ਪੱਪੀ ਛੋਟਾ ਸੀ। ਪੱਪੀ ਉੱਦਣ ਉੱਥੇ ਘਰ ਸੁੱਤਾ ਸੀ, ਡਾਕਟਰ ਉਹਦੀ ਕਮਾਦ 'ਚ ਲੈ ਜਾਂਦੇ ਸੀ, ਕਦੀ ਉੱਥੇ ਲੈ ਆਉਂਦੇ ਸੀਗੇ। ਅੱਛਾ, ਉਹਨਾਂ ਨੇ ਉੱਥੇ ਚਾਕੂ ਮਾਰ ਮਾਰ ਕੇ ਅਤੇ ਪੱਪੀ ਦਾ ਕਤਲ ਕਰਤਾ।
ਅੱਛਾ ਜੀ।
ਡੀਜ਼ਲ ਦਾ ਡਰਮ ਦੋ ਸੌ ਲੀਟਰ ਦਾ ਹੁੰਦਾ ਸਾਡੇ ਵੱਲ, ਉਹ ਸਾਰੇ ਪਾਸੇ ਵਰਤਦੇ ਆ। ਉਹਦਾ ਢੱਕਣ ਉਹਦਾ ਵੈਲਡਿੰਗ ਨਾਲ ਕਟਾ ਲਿਆ ਸੀਗਾ, ਉਹ 'ਚ ਉਹਦੀ ਲਾਸ਼ ਪਾ ਕੇ ਅਤੇ ਢੱਕਣ ਦੇ ਕੇ ਉੱਤੇ, ਅਤੇ ਇੱਕ ਬੰਦਾ ਡਾਕਟਰ ਕੋਲ ਬਹਿ ਗਿਆ ਅਤੇ ਦੋ ਬੰਦੇ ਜਿਹੜੇ ਸੀ ਉਹ ਟਰੈਕਟਰ ਲੈ ਕੇ ਚੱਲ ਗਏ ਉੱਥੇ ਕੇਵਲ ਕੋਲ, ਲਿੰਕਾਂ ਦੇ ਉੱਤੇ ਫੱਟੀ ਪਾ ਕੇ ਬੰਨ੍ਹ ਲਿਆ ਉਹਨੂੰ।
ਕੇਵਲ ਕੋਲ।
ਉਹ ਉਹਨਾਂ ਨੂੰ ਇਹ ਵੀ ਸੀ ਨਾ ਕਿ ਪਿੱਛੋਂ ਡਾਕਟਰ ਭੱਜ ਗਿਆ, ਸਾਡਾ ਲੱਖ ਲੱਖ ਰੁਪਈਆ ਵੀ ਜਾਊਗਾ ਅਤੇ ਕਤਲ ਵੀ ਕਰ ਬੈਠੇ ਤੇ ਫਾਇਦਾ ਕੀ ਹੋਣਾ। ਅੱਛਾ, ਜਦੋਂ ਗਏ ਤੇ ਉਹ ਜਿਵੇਂ ਹੁੰਦਾ ਨਾ ਇੰਟਿਊਸ਼ਨ ਹੋ ਜਾਂਦੀ ਬੰਦੇ ਨੂੰ ਵੀ ਮੇਰੇ ਕਿਸੇ ਚੰਗੇ ਰਿਸ਼ਤੇਦਾਰ ਨਾਲ ਜਾਂ ਮੇਰੇ ਕਿਸੇ ਪਿਆਰੇ ਨਾਲ ਕੋਈ ਦੁਰਘਟਨਾ ਵਾਪਰੀ ਆ। ਉਹ ਜਾਂਦੇ ਪੁੱਛਦਾ, ਕਹਿੰਦਾ ਪੱਪੀ ਕਿੱਥੇ ਆ? ਕੇਵਲ ਕਹਿੰਦਾ। ਉਹ ਕਹਿੰਦੇ ਪੱਪੀ ਡਾਕਟਰ ਕੋਲ ਬੈਠਾ ਵਾ ਅਤੇ ਅਸੀਂ ਆਏ ਤੇਰੇ ਕੋਲ। ਚਲੋ ਗੱਲ ਸਾਰਿਆਂ ਸੀਗੀ, ਉਹ ਚਾਰ ਪੰਜ ਬੰਦੇ ਸੀਗੇ, ਉਹਨਾਂ ਉਹਨੂੰ ਵੀ ਮਾਰ ਕੇ ਕੇਵਲ ਨੂੰ ਅਤੇ ਉਹਦੀ ਲਾਸ਼ ਵੀ ਡਰਮ 'ਚ ਰੱਖ, ਉਹਨੂੰ ਖੇਤ ਮਾਰਤਾ, ਪੱਪੀ ਨੂੰ ਘਰ ਮਾਰਤਾ।
ਅੱਛਾ, ਕੇਵਲ ਨੂੰ ਵੀ ਉੱਥੇ ਖੇਤ ਮਾਰ ਕੇ
ਪੱਪੀ ਦੀ ਲਾਸ਼ ਥੱਲੇ ਸੀਗੀ ਅਤੇ ਕੇਵਲ ਦੀ ਲਾਸ਼ ਉੱਤੇ ਸੀਗੀ, ਉੱਤੇ ਡਰਮ ਕਰਕੇ ਢੋਲ ਇੱਕੋ ਹੀ ਤੁੰਨ ਤੰਨ ਕੇ ਪਾਤੀ ਮਰੇ ਬੰਦੇ ਨੂੰ।
ਢੋਲ ਇੱਕੋ ਹੀ।
ਅੱਛਾ, ਉਹ ਸੋਹੀਆਂ ਕਲਾਂ ਪਿੰਡ ਆ ਇੱਕ ਮਜੀਠੇ ਦੇ ਲਾਗੇ, ਉਹ ਕੁਦਰਤੀ ਨਾਲ ਸੂਆ ਸੁੱਕਾ ਸੀਗਾ, ਉੱਥੇ ਜਾ ਕੇ ਉਹਨਾਂ ਟੋਆ ਪੁੱਟਿਆ, ਟੋਆ ਪੁੱਟ ਕੇ ਥ ਥੱਲੇ ਕੇਵਲ, ਕਿਉਂਕਿ ਉੱਤੇ ਕੇਵਲ ਉੱਤੇ ਸੀਗਾ, ਉਹਦੀ ਲਾਸ਼ ਥੱਲੇ ਰੱਖਤੀ, ਉਹਦੀ ਥੋੜ੍ਹੀ ਜਿਹੀ ਮਿੱਟੀ ਪਾ ਕੇ ਅਤੇ ਪੱਪੀ ਦੀ ਲਾਸ਼ ਉੱਤੇ ਰੱਖਤੀ, ਢੋਲ ਇੱਕੋ ਹੀ। ਅੱਛਾ, ਉਹ ਦੱਬ ਕੇ ਅਤੇ ਉਹ ਆ ਗਏ। ਅੱਛਾ, ਓਨੇ ਚਿਰ ਨੂੰ ਉਹਦੀ ਜਿਹੜੀ ਘਰ ਵਾਲੀ ਸੀ ਨਾ, ਉਹ ਥਾਣੇ ਗੇੜੇ ਮਾਰਨ ਲੱਗ ਪਈ ਸੀ ਵੀ ਮੇਰਾ, ਅੱਛਾ ਦੋ ਤਿੰਨ ਦਿਨਾਂ ਬਾਅਦ, ਕਤਲ ਤੋਂ ਦੋ ਤਿੰਨ ਦਿਨ ਬਾਅਦ ਉਹ ਗੇੜੇ ਮਾਰਨੇ ਸ਼ੁਰੂ ਕਰਤੇ ਉਹਨੇ ਵੀ ਮੇਰਾ ਘਰ ਵਾਲਾ ਅਤੇ ਮੇਰਾ ਦਿਓਰ ਲੱਭਦੇ ਨਹੀਂ ਆ, ਵੀ ਮੈਨੂੰ ਸਾਡੇ ਪਿੰਡ ਦਾ ਇੱਕ ਬੰਦਾ ਉੱਤੇ ਸ਼ੱਕ ਆ, ਉਹਨਾਂ ਨੇ ਇਹਦਾ ਕਤਲ ਕਰਵਾਇਆ ਹੋਊਗਾ। ਅੱਛਾ, ਇਸ ਉਸ ਜਨਾਨੀ ਨੂੰ ਸਾਰਾ ਪਤਾ ਸੀ ਵੀ ਡਾਕਟਰ ਅਗਵਾ ਕੀਤਾ ਵਾ ਅਤੇ ਇੱਥੇ ਰੱਖਿਆ ਹੋਇਆ ਵਾ, ਸਾਰਾ ਪਤਾ ਸੀ ਉਹਨੂੰ, ਕਿਉਂਕਿ ਉਹਦੇ ਨਾਲ ਫੋਨ 'ਤੇ ਰੋਜ਼ ਹੀ ਗੱਲ ਹੁੰਦੀ ਉਹਨਾਂ ਦੀ। ਉਹ ਜਦੋਂ ਦੋ ਤਿੰਨ ਦਿਨ ਗੱਲ ਨਾ ਹੋਈ ਤਾਂ ਉਹਨੂੰ ਸ਼ੱਕ ਪੈ ਗਿਆ ਵੀ ਕੀ ਖੌਰਿਆ ਕੀ ਗੱਲ ਹੋ ਗਈ, ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਹੇ। ਉਹ ਥਾਣੇ ਗੇੜੇ ਮਾਰਨੇ ਸ਼ੁਰੂ ਕਰਤੇ। ਚਲੋ ਅਸੀਂ ਵੀ ਵੇਖੀਏ ਵੀ ਚਲੋ ਉਹਨਾਂ ਨੂੰ ਉਹਨਾਂ ਨੇ ਕਤਲ ਦਾ ਕਿਸੇ 'ਤੇ ਕੋਈ ਬਹੁਤਾ ਅਸਰ ਨਹੀਂ ਸੀਗਾ ਵੀ ਗਾਂਧੀ ਮੁੱਕਾ, police ਨੂੰ ਵੀ ਏਡਾ ਨਹੀਂ ਸੀ ਕਿ ਮਰ ਗਏ ਤੇ ਮਰ ਗਏ ਹੋਣਗੇ, ਕਿਹਦਾ ਕਿੱਥੇ ਮਰੇ ਕਿੱਥੇ ਨਹੀਂ ਮਰੇ। ਸਾਨੂੰ ਇਹ ਪਤਾ ਨਹੀਂ ਵੀ ਸਾਡੇ ਇਲਾਕੇ 'ਚ ਮਰੇ ਆ ਇਹ, ਵੀ ਇੱਥੇ ਅਗਵਾ ਕਰਕੇ ਲਿਆਏ ਬੰਦਾ ਇਹ। ਅੱਛਾ, ਉਹ ਕੁਦਰਤੀ ਸੂਆ ਹੀ ਸੁੱਕਾ ਅਤੇ ਸੂਏ 'ਚ ਪਾਣੀ ਨਾ ਆਇਆ। ਉਹ ਕੋਈ ਬੰਦਾ ਤੁਰਿਆ ਜਾ ਰਿਹਾ ਤਾਂ ਉਹਨੇ ਵੇਖਿਆ ਵੀ ਆਹ ਸੂਏ 'ਚ ਰੇਤ ਪੁੱਟੀ ਆ, ਇਹ 'ਚ ਕਿਸੇ ਨੇ ਡਰਮ ਪਾਇਆ ਹੋਣਾ, ਵੀ ਡਰਮ ਚੋਰੀ ਕਰਦਾ ਲਾਹਣ ਦਾ, ਲਾਹਣ ਚੋਰੀ ਕਰਦਾ ਅਤੇ ਆਪਣੇ ਜਾ ਕੱਢ ਲਾਂਗੇ ਜਾ ਕੇ ਆਰਾਮ ਨਾਲ। ਉਹ ਜਦੋਂ ਉਹਨਾਂ ਨੇ ਟੱਪ ਮਾਰੇ ਪੰਜ ਸੱਤ ਅਤੇ ਦੋ ਕੁ ਫੁੱਟ 'ਤੇ ਅਤੇ ਉਹ ਪੱਪੀ ਪਿਆ ਉੱਤੇ। ਚਲੋ ਉਹ ਪਿੰਡ ਦੇ ਸਰਪੰਚ ਨੂੰ ਲੈ ਗਏ ਅਤੇ ਆ ਗਿਆ ਸਾਡੇ ਕੋਲ। ਉਹ ਲਾਸ਼ ਉਹਦੀ ਕੱਢੀ, ਲਾਸ਼ ਕੱਢ ਕੇ ਉਹਦਾ ਜੋ ਪੋਸਟਮਾਰਟਮ ਕਰਨਾ ਸੀਗਾ, ਉਹਦੇ ਘਰ ਵਾਲੇ ਨੂੰ ਬੁਲਾ ਕੇ ਕਤਲ ਦਾ ਪਰਚਾ ਦਰਜ ਕਰਤਾ। ਵੱਡਾ ਟੁੱਕਿਆ ਪਿਆ ਸੀ ਬੁਰੀ ਤਰ੍ਹਾਂ ਅਤੇ ਉਹ ਉਹਨੇ ਸ਼ੱਕ ਜ਼ਾਹਰ ਕਰਤਾ ਉਹਨਾਂ ਬੰਦਿਆਂ ਦੇ, ਆਪਣੇ ਪਿੰਡ ਵਾਲਿਆਂ ਦੇ।
ਅਸੀਂ ਮੈਂ ਤੇ ਐਸ ਐਚ ਓ ਦੇ ਉਹਨਾਂ ਦੇ ਘਰ ਗਏ ਤੇ ਉਹ ਆਰਾਮ ਨਾਲ ਘਰ 'ਚ ਬੈਠੇ ਆਪਣੇ ਕੰਮ ਕਰਨ ਡਿਆ, ਕੋਈ ਮੱਝਾਂ ਨੂੰ ਪੱਠੇ ਪਾਉਣ ਡਿਆ, ਕੋਈ ਕੁਛ ਕੁਛ। ਉਹ ਮੈਂ ਐਸ ਐਚ ਓ ਨੂੰ ਕਿਹਾ, ਯਾਰ ਮੈਂ ਕਿਹਾ, ਇਹ ਇਹ ਤਾਂ ਨਹੀਂ ਲੱਗਦੇ ਬੰਦੇ ਇਹੋ ਜਿਹੇ ਕਤਲ ਕੁਤਲ ਵਾਲੇ, ਵੀ ਸ਼ਕਲੋਂ ਬੰਦਾ ਲੱਗ ਜਾਂਦਾ ਪਤਾ। ਅਸੀਂ ਬਹਿ ਗਏ ਤੇ ਗੱਲਾਂ ਕਰਨ ਲੱਗ ਪਏ। ਮੈਂ ਕਿਹਾ ਵੀ ਤੇਰੀ ਤੇ ਤੁਹਾਡੇ ਤੇ ਉਹਦੀ ਜਿਹੜੀ ਘਰ ਵਾਲੀ ਆ, ਉਹਨੇ ਸ਼ੱਕ ਜ਼ਾਹਰ ਕੀਤਾ ਵੀ ਤੁਸੀਂ ਪੱਪੀ ਦਾ ਕਤਲ ਕਰਾਇਆ ਤੇ ਕੇਵਲ ਜਿਹੜਾ ਉਹ ਗਾਇਬ ਆ। ਉਹ ਬੰਦਾ ਉਹਨੇ ਫਟਾਫਟ ਚਾਹ ਚੂਹ ਮੰਗਾਈ, ਸਾਨੂੰ ਕਹਿੰਦਾ ਵੀ ਉਹ ਮਰ ਗਿਆ। ਅਸੀਂ ਕਿਹਾ ਮਰ ਗਿਆ ਤੇ ਕੇਵਲ, ਅਸੀਂ ਕਿਹਾ ਵੀ ਉਹ ਵੀ ਮਰ ਹੀ ਗਿਆ ਹੋਣਾ ਜਿਹੜਾ ਲੱਭ ਨਹੀਂ ਰਿਹਾ, ਲਾਸ਼ ਉਹਦੀ ਹੋਰ ਦੱਬੀ ਹੋਣੀ ਕਿਤੇ, ਜਿਹਨੇ ਮਾਰਿਆ ਉਹ, ਜੇ ਤੁਹਾਂ ਨਹੀਂ ਮਾਰਿਆ ਕਿਹਨੇ ਮਾਰਿਆ? ਉਹ ਆਂਹਦੇ ਜੀ ਗੱਲ ਇਹ ਆ ਵੀ ਅਸੀਂ ਉਹਨਾਂ ਤੋਂ ਇੰਨੇ ਦੁਖੀ ਆ ਵੀ ਜੇ ਤੁਹਾਨੂੰ ਕੱਲ੍ਹ ਨੂੰ ਕਾਤਲ ਨਹੀਂ ਨਾ ਲੱਭਦਾ, ਤੁਸੀਂ ਸਾਡੇ ਤੇ ਪਾ ਦਿਓ, ਅਸੀਂ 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 ਮੰਨਣ ਨੂੰ ਤਿਆਰ ਆ ਵੀ ਦੋਵਾਂ ਨੂੰ ਕਤਲ ਅਸੀਂ ਕੀਤਾ ਵਾ। ਉਹਦੀ ਜਿਹੜੀ ਘਰ ਵਾਲੀ ਸੀ, ਸਾਰੀ ਗੱਲ ਦਾ ਪਤਾ ਤਾਂ ਸੀਗਾ ਉਹਨੂੰ। ਉਹਨੇ ਹੌਲੀ ਦੱਸਤਾ ਵੀ ਇੱਥੇ ਇੱਦਾਂ ਇੱਦਾਂ ਹੋਇਆ ਜੀ ਤੇ ਇਹਨਾਂ ਬੰਦਿਆਂ ਨੇ ਮੇਰਾ ਘਰ ਵਾਲਾ ਮਾਰਿਆ। ਉਹੀ ਦੋ ਬੰਦੇ ਫੜ ਕੇ ਲੈ ਆਂਦੇ, ਫੜ ਕੇ ਲੈ ਆਂਦੇ ਤੇ ਇੰਟਰੋਗੇਸ਼ਨ ਹੋਈ। ਉੱਧਰੋਂ ਉਹ ਪਿੰਡਾਂ 'ਚ ਇਹ ਹੁੰਦਾ ਵੀ ਜਿਹੜਾ ਸਭ ਤੋਂ ਬਦਮਾਸ਼ ਹੋਵੇ, ਉਹ ਪਿੰਡ ਦੇ ਕਹਿਣਗੇ ਜੀ ਇਹਦੇ ਵਰਗਾ ਹੀਰਾ ਬੰਦਾ ਤੇ ਸਾਡੇ ਸਾਰੇ ਪਿੰਡ 'ਚ ਹੀ ਕੋਈ ਨਹੀਂ ਹੈਗਾ, ਮਤਲਬ ਇਹੀ ਦੇ ਲੋਕ ਸਾਰੇ ਸਹੁੰ ਖਾਂਦੇ ਆ। ਉਦੋਂ ਸਿਆਸੀ ਫੋਨ ਵੀ ਆਉਣੇ ਸ਼ੁਰੂ ਹੋ ਗਏ। ਮੈਂ ਐਸ ਐਚ ਓ ਨੂੰ ਕਿਹਾ, ਮੈਂ ਯਾਰ ਕਿਤੇ ਐਵੇਂ ਗਲਤੀ ਨਾਲ ਬੰਦੇ ਟਾਰਗੇਟ ਹੋਈ ਜਾਣ। ਕਹਿੰਦਾ ਨਹੀਂ ਜੀ ਮੈਨੂੰ ਲੱਗਦਾ ਵਾ। ਚਲੋ ਉਹ ਦੋ ਚਾਰ ਘੰਟੇ ਹੋਰ ਲਾਏ ਤੇ ਉਹ ਉਹ ਮੰਨ ਗਏ, ਆਂਦੇ ਜੀ ਅਸੀਂ ਮਾਰਿਆ। ਤੇ ਕਹਿੰਦਾ ਲਾਸ਼ ਕਿੱਥੇ ਆ? ਆਂਦਾ ਜੀ ਜਿਹਦੇ ਪੱਪੀ ਲਾਸ਼ ਸੀ, ਕੇਵਲ ਦੀ ਲਾਸ਼ ਸੀਗੀ, ਪੱਪੀ ਉੱਤੇ ਸੀਗਾ, ਪੱਪੀ ਲਾਸ਼ ਲੱਭੀ ਆ, ਉੱਥੇ ਕੇਵਲ ਦੀ ਆ। ਮੈਂ ਕਿਹਾ ਅਸੀਂ ਲਾਸ਼ ਪੁੱਟ ਕੇ ਲਾਏ ਆ, ਉੱਥੇ ਤਾਂ ਹੈ ਹੀ ਨਹੀਂ। ਆਂਦਾ ਨਾਲ ਤੇ ਚੱਲੋ। ਅਸੀਂ ਗਏ, ਆਂਦੇ ਮਹਾਰਾਜ ਥੋੜ੍ਹਾ ਜਿਹਾ ਹੋਰ ਫੋਲ ਕੇ ਵੇਖੋ, ਥੱਲੇ ਹੀ ਆਓ। Police ਨੇ ਇੰਨੀ ਜ਼ਹਿਮਤ ਨਹੀਂ ਕੀਤੀ ਵੀ ਮਾੜਾ ਮੋਟਾ ਹੋਰ ਫੋਲ ਕੇ ਵੇਖ ਲੈਂਦੇ, ਲਾਸ਼ ਉਹਦੇ ਲੱਭ ਜਾਣੀ ਉਹਦੀ। ਡਰਮ ਤੇ ਡਰਮ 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 ਆਹੋ ਨਹੀਂ ਡਰਮ ਲੈ ਗਏ ਉਹ, ਲਾਸ਼ਾਂ ਦੱਬ ਕੇ ਨਾ ਡਰਮ ਤਾਂ ਆਪਣਾ ਲੈ ਗਏ ਉਹ। ਕੋਈ ਡਰਮ ਤਾਂ ਫਿਰ ਬਹੁਤ ਜ਼ਿਆਦਾ ਮਿੱਟੀ ਪੁੱਟਣੀ ਪੈਣੀ ਸੀ ਨਾ, ਤੇ ਉਹ ਉਹ ਪੁੱਟ ਕੇ ਦੱਬ ਕੇ ਲੈ ਗਏ। ਚਲੋ ਅਸੀਂ ਉਹ ਲਿਆਂਦੇ, ਲਿਆ ਕੇ ਫਿਰ ਸਾਰੇ ਉਹ ਬੰਦੇ ਫੜੇ। ਫਿਰ ਉਹ ਡਾਕਟਰ ਜਿਹੜਾ ਸੀਗਾ ਉਹ ਉਹਨਾਂ ਦੇ ਘਰ ਹੀ ਸੀ ਅਜੇ, ਉਹਨੂੰ ਲਿਆਂਦਾ। ਫਿਰ ਉਸ ਤੋਂ ਬਾਅਦ ਤਫਤੀਸ਼ ਉੱਦਾਂ ਹੀ ਕੀਤੀ ਜਿੱਦਾਂ ਮਤਲਬ ਜੋ ਕੁਛ ਹੋਇਆ ਵੀ ਪੱਪੀ ਨੇ ਤੇ ਕੇਵਲ ਨੇ ਇੱਦਾਂ ਇਹਨਾਂ ਨੂੰ ਅਗਵਾ ਕੀਤਾ, ਅਗਵਾ ਕਰਕੇ ਇੱਥੇ ਲੈ ਕੇ ਆਏ। ਇਹਦੀ ਉਹਨਾਂ ਨੇ ਲਿਖਾਉਣ ਦੀ ਕੋ ਜਿਹੜਾ ਸੀਗਾ ਨਰਸਿੰਗ ਕਾਲਜ, ਉਹ ਆਪਣੇ ਨਾਲ ਕਰਵਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਇਹਨਾਂ ਬੰਦਿਆਂ ਦਾ ਦਿਲ ਬਦਲ ਗਿਆ। ਉਹ ਚੰਗੇ ਵਿਖਾਏ ਨਾ ਵੀ ਅਸੀਂ ਉਹ ਉਹ ਤਾਂ ਹੈ ਲੱਖ ਰੁਪਈਆ ਦੇ ਕੇ ਬੰਦੇ ਮਰਾਏ ਹੁੰਦੇ, ਉਹ ਵੀ ਉਹ ਇੱਦਾਂ ਦਾ ਹੋ ਗਿਆ ਵੀ ਨਹੀਂ ਅਸੀਂ ਗਲਤ ਕੰਮ ਕੀਤਾ ਵਾ। ਚਲੋ ਉਹ ਬੰਦੇ ਜੇਲ੍ਹ ਚਲ ਗਏ। ਹੁਣ ਤਾਂ ਸ਼ਾਇਦ ਜ਼ਮਾਨਤਾਂ ਹੋ ਗਏ, ਉਹ ਬਰੀ ਬੁਰੀ, ਉਦੋਂ ਬੜੇ ਚਿਰ ਦੇ ਜ਼ਮਾਨਤਾਂ ਪਹਿਲਾਂ ਹੋ ਗਈਆਂ ਸੀਗੀਆਂ ਅਤੇ ਉਹ ਬਰੀ ਬੁਰੀ ਹੋ ਗਏ ਹੋਣੇ ਆ। ਤਾਂ ਮੈਂ ਕਹਿੰਦਾ ਵੀ ਜਦੋਂ police ਵੀ ਕਈ ਵਾਰ ਗਲਤੀ ਕਰ ਜਾਂਦੇ ਵੀ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲੈਂਦੇ ਤਾਂ ਉੱਧਰ ਹੀ ਪਤਾ ਲੱਗ ਜਾਣਾ ਸੀਗਾ ਵੀ ਦੋਵੇਂ ਭਰਾ ਹੀ ਕਤਲ ਹੋ ਗਏ ਆ। ਉਹ ਚਾਰ ਪੰਜ ਦਿਨ ਬਾਅਦ ਲੱਭਾ ਜਾ ਕੇ, ਉਂਝ ਉਹਨੂੰ ਮੁਸ਼ਕ ਮਾਰ ਗਿਆ। ਉਹ ਪ੍ਰਾਪਰਟੀ ਉਹਨਾਂ ਨੇ ਇੱਕ ਤੇ ਕੋਠੀ ਸੀ gurdaspur ਬਹੁਤ ਵੱਡੀ, ਇਹ ਆਮ ਜਿਹੇ ਘਰ ਦੇ ਸੀਗੇ ਕੋਈ ਪੰਜ ਸੱਤ ਕਿੱਲਿਆਂ ਵਾਲੇ। ਕੋਠੀ gurdaspur ਬਣਾਈ ਸੀ ਬਹੁਤ ਵੱਡੀ, ਦਸ ਪੰਦਰਾਂ ਕਿੱਲੇ ਪੈਲੀ ਇਹਨਾਂ ਨੇ ਲਈ ਹੋਈ ਸੀ। ਇੱਕ ਨਾ ਕੋਠੀ amritsar ਦੱਬੀ ਹੋਈ ਸੀ। ਇੱਕ ਕਿਰਾਏਦਾਰ ਬਣ ਕੇ ਵੀ ਨਾ ਕੋਠੀ ਫਿਰ ਛੱਡਦੇ ਨਹੀਂ ਸੀਗੇ, ਜਾਂ ਤਾਂ ਕੋਠੀ ਉਹ ਇਹਨਾਂ ਨੂੰ ਵੇਚ ਦਿੰਦਾ ਸੀ ਬੰਦਾ ਕੋਈ ਗੁੰਡਾ। ਉਹਨਾਂ ਕੋਲ ਪੰਦਰਾਂ ਵੀਹ ਬੰਦੇ ਸੀਗੇ ਨਾਲ ਮੁਸਟੰਡੇ ਇਹੋ ਜਿਹੇ।
ਜਾਂ ਤੇ ਉਹ ਬੰਦਾ ਕੋਠੀ ਉਹਨਾਂ ਨੂੰ ਵੇਚ ਦਿੰਦਾ ਸੀਗਾ ਤੇ ਜਾਂ ਫਿਰ ਇਹ ਉਹਦੇ ਕੋਲ ਪੈਸੇ ਲੈ ਕੇ ਮੋਟੇ ਇਹ ਨਿਕਲ ਜਾਂਦੇ ਸੀ। ਉਦੋਂ ਇਹਨਾਂ ਦਾ ਮੇਨ ਕੰਮ ਇਹ ਚੱਲ ਰਿਹਾ ਸੀਗਾ। ਉਹਦੇ ਵਿੱਚ ਇਹਨਾਂ ਨੇ ਟੇਸਟ ਬਦਲਣ ਵਾਸਤੇ ਇੱਕ ਅਗਵਾ ਵੀ ਕਰ ਲਿਆ ਵੀ ਚੱਲ ਉਹ ਉਹ ਵੀ ਇਹਨਾਂ ਦਾ ਵਾਕਫ ਸੀ ਬਹੁਤ ਜ਼ਿਆਦਾ ਵਧੀਆ। ਉਹ ਡਾਕਟਰ ਜਿਹੜਾ ਸੀ, ਡਾਕਟਰ ਡਾਕਟਰ ਕਹਿੰਦੇ ਸੀ, ਨਾਮ ਪੱਕਾ ਭੁੱਲ ਗਿਆ ਉਹਦਾ, ਉਹ ਵੀ ਚੰਗਾ ਵਾਕਫ ਸੀ ਉਹਨਾਂ ਦਾ। ਉਹ ਆਪਣੇ ਆਪਣੀ ਮਰਜ਼ੀ ਨਾਲ ਹੀ ਆਇਆ ਸੀ ਉਹਨਾਂ ਕੋਲ। ਇਹ ਇੱਕ ਨਵੇਂ ਨਰਸਿੰਗ ਕਾਲਜ ਵਾਸਤੇ ਜਗ੍ਹਾ ਵਿਖਾਉਣ ਵਾਸਤੇ ਆਏ ਸੀ ਉਹਨੂੰ, ਅੱਜ ਨਰਸਿੰਗ ਕਾਲਜ ਪਾਉਣਾ। ਉਹ ਉੱਥੇ ਪਤਾ ਲੱਗਾ ਵੀ ਮੈਂ ਅਗਵਾ ਹੋ ਗਿਆ ਵਾਂ, ਉਹਨੂੰ ਪਤਾ ਹੀ ਨਹੀਂ ਸੀਗਾ। ਤੇ ਉਹ ਫਿਰ ਇਹਨਾਂ ਦੇ ਝਾਂਸੇ 'ਚ ਆ ਗਿਆ।
ਇਹਨਾਂ ਦੇ ਝਾਂਸੇ 'ਚ ਆ ਗਿਆ।
ਝਾਂਸੇ ਤਾਂ ਬਾਅਦ 'ਚ ਫਿਰ ਇਹ ਉਹਦੇ 'ਚ ਆ ਗਏ ਨਾ, ਉਹ ਫਿਰ ਉਹ ਦੋ ਝਾਂਸੇ 'ਚ ਆਇਆ, ਫਿਰ ਉਹ ਝਾਂਸੇ 'ਚ ਆ ਗਏ। ਇਹਨਾਂ ਦਾ ਦਾਅ ਲੱਗਾ, ਇਹਨਾਂ ਨੇ ਕਰਤਾ, ਜਦੋਂ ਉਹਨਾਂ ਦਾ ਦਾਅ ਲੱਗਾ ਉਹਨੇ ਕਰਤਾ ਕੰਮ ਇਹਨਾਂ ਦਾ।
ਡਾਕਟਰ ਵੀ ਬੜਾ ਤੇਜ਼।
ਡਾਕਟਰ ਬਹੁਤ ਤੇਜ਼ ਨਿਕਲੇ। ਇਹਨਾਂ ਦੇ ਤਾਂ ਮਤਲਬ ਸਾਰਾ ਕੁਝ ਲਾਲ ਅੱਖਰਾਂ 'ਚ ਸੀਗਾ ਕਿ ਮਤਲਬ ਕੋਈ ਹਫ਼ਤਾ ਦਸ ਦਿਨ ਖਾਲੀ ਜਾਂਦੇ ਹੋਣ, ਜਿੱਦਾਂ ਇਹਨਾਂ ਕਿਸੇ ਨੂੰ ਨਹੀਂ ਕੁੱਟਿਆ, ਕਿਸੇ ਨੂੰ ਨਹੀਂ ਲੁੱਟਿਆ, ਕੋਈ ਜ਼ਮੀਨ 'ਤੇ। ਅੱਛਾ, ਇਹ ਜ਼ਮੀਨਾਂ ਦੇ ਕਬਜ਼ੇ ਕਰਨ ਜਾਂਦੇ ਸੀ ਲੋਕਾਂ ਨਾਲ, ਕਈ ਥਾਈਂ ਗੋਲੀ ਚੱਲੀ, ਕਈ ਥਾਈਂ ਕਬਜ਼ੇ ਕੀਤੇ, ਕਈ ਥਾਈਂ ਭੱਜੇ ਵੀ ਇਹ, ਕਈ ਥਾਈਂ ਕਬਜ਼ੇ ਵੀ ਕਰ ਗਏ ਜ਼ਮੀਨਾਂ 'ਤੇ। ਮਤਲਬ ਵੀ ਫਰੀ ਫਾਰ ਆਲ ਸੀਗਾ ਵੀ ਸਹੀ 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 ਰਕਮ ਦਿਓ ਤੇ ਸੇਵਾਵਾਂ ਹਾਜ਼ਰ ਦੋਵਾਂ ਦੀਆਂ। Police ਪਰਚੇ ਦੇ ਦਰਜ ਸੀਗੇ ਤੇ ਹੁਣ ਇੰਟਰੋਗੇਸ਼ਨ ਇਹਨਾਂ ਦੀ ਬਹੁਤ ਜ਼ਿਆਦਾ ਹੋਈ ਸੀ। ਇਹ ਜਿਵੇਂ ਢੀਠ ਹੀ ਹੋ ਗਏ ਸੀਗੇ। ਜਿਵੇਂ ਉਹ ਕਾਲਾ ਸੀਗਾ ਧਨੌਲੇ ਵਾਲਾ, ਚਾਲੀ ਪੰਜਾਹ ਪਰਚੇ ਦਰਜ ਸੀ ਉਹ ਬੰਦੇ ਦੇ। ਤੇ ਉਹ ਜਦੋਂ ਸੀ ਆਈ ਪੁੱਛਗਿੱਛ ਕਰਨੀ ਹੁੰਦੀ ਸੀ ਤੇ ਉਹ ਸਿੱਧਾ ਲੰਮਾ ਪਿਆ ਕੋਈ ਉੱਚੀ ਉੱਚੀ ਰੋਣ ਲੱਗ ਪੈਣਾ ਉਹਨੇ, ਚੀਕਾਂ ਮਾਰਨੀਆਂ, ਪੈਰ ਫੜ ਲੈਣੇ। ਜਦੋਂ ਜ਼ਮਾਨਤ ਹੋਈ ਨਹੀਂ ਸਾਲਾ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਉਹਨੇ। ਇਹ ਬੰਦੇ ਇਹ ਰੱਬ ਨੇ ਬਣਾਈ ਇਹੋ ਜਿਹੇ ਹੁੰਦੇ ਆ, ਇਹ ਸੁਧਰ ਹੀ ਨਹੀਂ ਸਕਦੇ, ਜੋ ਮਰਜ਼ੀ ਪੁੱਠੇ ਕੰਮ ਕਰਾ ਲਓ ਇਹਨਾਂ। ਇਹਨਾਂ ਦੇ ਬੱਚੇ ਛੋਟੇ ਸੀ ਉਦੋਂ, ਇਹ ਮੇਰੇ ਖਿਆਲ ਸਾਰੇ ਕੋਈ ਤੀਹ ਸਾਲ ਦੇ ਥੱਲੇ ਥੱਲੇ ਸੀ ਦੋਵੇਂ ਨੇ, ਛੋਟੀ ਉਮਰ ਦੇ ਸੀਗੇ। ਵੈਸੇ ਮੇਰੀ ਸਾਰੀ ਜ਼ਿੰਦਗੀ ਦੀ ਤਫਤੀਸ਼, ਜਿੰਨੀਆਂ ਵੀ ਤਫਤੀਸ਼ਾਂ ਕੀਤੀਆਂ ਕਤਲਾਂ ਦੀਆਂ, ਡਾਕਿਆਂ ਦੀਆਂ, ਅੱਤਵਾਦੀ ਮੁਕਾਬਲੇ, ਜਿੰਨਾ ਟਵਿਸਟ ਇਸ ਕੇਸ 'ਚ ਆਇਆ, ਉਹ ਡਾਕਟਰ ਨੇ ਜਿਵੇਂ ਆਪਣੇ ਦਿਮਾਗ ਨਾਲ ਗੇਮ ਬਦਲੀ, ਮੇਰਾ ਨਹੀਂ ਖਿਆਲ ਕਿ ਪੰਜਾਬ 'ਚ ਹੋਰ ਕੋਈ ਕੇਸ ਇਹੋ ਜਿਹਾ ਹੋਊਗਾ।
ਇਹ ਤਾਂ ਫਿਲਮੀ ਅੰਦਾਜ਼ ਨਾਲ ਲੱਗੇ।
ਫਿਲਮੀ ਕਹਾਣੀ ਬਿਲਕੁਲ ਬਿਲਕੁਲ। ਇਹ ਅੱਜ ਤੱਕ ਮੈਂ ਮੈਂ ਹੁਣ ਕਿਤਨੇ ਕੋਈ ਤੇਤੀ ਸਾਲ ਹੋਰ ਵੀ ਅਫਸਰਾਂ ਨੇ, ਮੇਰਾ ਨਹੀਂ ਖਿਆਲ ਵੀ ਏਡੀ ਵੱਡੀ ਟਵਿਸਟ ਵੀ ਜਿਹੜੇ ਬੰਦੇ ਨੇ ਕਤਲ ਹੋਣਾ ਸੀ ਉਹਨੇ ਕਾਤਲ ਹੀ ਕਤਲ ਕਰਵਾਤੇ, ਔਰ ਸ਼ਾਂਤੀ ਨਾਲ ਪਿਆਰ ਨਾਲ ਸਮਝਾ ਸਮਝਾ ਗੱਲਾਂ ਕਰਕੇ ਉਹਨਾਂ ਬੰਦਿਆਂ ਨਾਲ। ਖੁਦ ਅਪਰਾਧੀ ਨਹੀਂ ਬਣਿਆ ਉਹ, ਕੁਛ ਵੀ ਨਹੀਂ ਕੀਤਾ ਉਹਨੇ। ਤੇ ਉਸ ਬੰਦੇ ਨੇ ਉਹ ਕਿੱਡੀ ਵੱਡੀ ਇੱਕ ਕਮਾਲ ਕਰਤੀ, ਗੱਲਾਂ ਬਾਤਾਂ ਨਾਲ ਹੀ ਬੰਦਿਆਂ ਨੂੰ ਚੇਂਜ ਕਰਤਾ ਉਹਨੇ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।